ਗਲਤ ਤਰੀਕੇ ਨਾਲ ਚਲਾਇਆ AC ਲਗਾਉਂਦਾ ਜੇ ਵੱਡੀਆਂ ਬਿਮਾਰੀਆਂ। ਗਰਮੀਆਂ ਦੇ ਮੌਸਮ ਵਿੱਚ ਭਾਵੇਂ ਸਾਰਿਆਂ ਨੂੰ ਠੰਡੇ ਥਾਂ ਰਹਿਣਾ ਚੰਗਾ ਲੱਗਦਾ ਆ, ਹਰ ਇੱਕ ਭੱਜ ਭੱਜ ਉਸ ਕਮਰੇ 'ਚ ਵੜਦਾ ਜਿੱਥੇ AC ਲੱਗਾ ਹੋਵੇ, ਕਿਉਂਕਿ ਉੱਥੇ ਗਰਮੀ ਤੋਂ ਰਾਹਤ ਮਿਲ ਜਾਂਦੀ ਆ ਤੇ ਗਰਮੀ ਵਿੱਚ ਫਿਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। AC ਹੈ ਤਾਂ ਬਹੁਤ ਚੰਗਾ, ਪਰ ਸਾਨੂੰ ਉਹਨੂੰ ਚਲਾਉਣ ਦਾ ਤਰੀਕਾ ਵੀ ਆਉਣਾ ਚਾਹੀਦਾ ਆ ਕਿ AC ਨੂੰ ਕਿਸ ਤਰੀਕੇ ਨਾਲ ਚਲਾਉਣਾ ਕਿ ਅਸੀਂ ਵੀ ਸਿਹਤਮੰਦ ਰਹੀਏ। ਜੇਕਰ ਅਸੀਂ AC ਨੂੰ ਗਲਤ ਤਰੀਕੇ ਨਾਲ ਚਲਾਵਾਂਗੇ ਤਾਂ ਫਿਰ ਬਿਮਾਰੀਆਂ ਵਿੱਚ ਤੇ ਘਿਰਾਂਗੇ ਹੀ। ਕੁਝ ਮੇਰੇ ਭੈਣ ਭਰਾ ਕੀ ਕਰਦੇ ਨੇ ਕਿ AC ਨੂੰ 18-20 ਤੇ ਕਰਕੇ ਚਲਾ ਲੈਂਦੇ ਨੇ ਤੇ ਫਿਰ ਆਪ ਸੌਂਦੇ ਨੇ ਕੰਬਲ ਲੈ ਕੇ, ਕਿਉਂਕਿ ਠੰਡ ਠੰਡ ਲੱਗਦੀ ਹੈ ਤੇ ਫਿਰ ਕੰਬਲ ਲੈ ਕੇ ਸੌਣਾ ਚੰਗਾ ਲੱਗਦਾ ਆ, ਵਧੀਆ ਲੱਗਦਾ ਆ। ਪਰ ਇੰਨੇ ਘੱਟ ਟੈਂਪਰੇਚਰ ਤੇ AC ਨੂੰ ਚਲਾਉਣਾ ਤਾਂ ਬਿਮਾਰੀਆਂ ਨੂੰ ਸੱਦਾ ਦੇਣਾ ਆ, ਕਿਉਂਕਿ ਬਾਹਰ ਦਾ ਟੈਂਪਰੇਚਰ 40-45 ਡਿਗਰੀ ਹੁੰਦਾ ਤੇ ਕਮਰੇ ਦਾ ਟੈਂਪਰੇਚਰ ਅਸੀਂ 20-22 ਡਿਗਰੀ ਤੇ ਕੀਤਾ ਹੁੰਦਾ, ਤੇ ਫਿਰ ਜਦੋਂ ਬਾਹਰ ਨਿਕਲਦੇ ਹਾਂ ਤਾਂ ਸਾਡਾ ਸਰੀਰ ਗਰਮੀ ਝੱਲਣ ਜੋਗਾ ਨਹੀਂ ਰਹਿੰਦਾ, ਕਿਉਂਕਿ ਸਾਨੂੰ ਆਦਤ ਹੋ ਜਾਂਦੀ ਠੰਡੇ ਕਮਰੇ ਵਿੱਚ ਰਹਿਣ ਦੀ ਤੇ ਸਾਡਾ ਸਰੀਰ ਵੀ ਉਸ ਤਰ੍ਹਾਂ ਦਾ ਬਣ ਜਾਂਦਾ ਆ ਕਿ ਸਾਨੂੰ ਗਰਮੀ ਜਿਹੜੀ ਉਹ ਝੱਲਣੀ ਔਖੀ ਹੋ ਜਾਂਦੀ ਆ। ਇਸ ਕਰਕੇ ਆਪਣੇ ਕਮਰੇ ਦੇ ਟੈਂਪਰੇਚਰ ਨੂੰ ਇੰਨਾ ਘੱਟ ਨਹੀਂ ਰੱਖਣਾ ਚਾਹੀਦਾ, AC ਨੂੰ ਇੰਨਾ ਘੱਟ ਟੈਂਪਰੇਚਰ ਤੇ ਨਹੀਂ ਚਲਾਉਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਸਾਡੇ ਸਰੀਰ ਵਿੱਚੋਂ ਵੀ ਨਮੀ ਖਤਮ ਹੋ ਜਾਂਦੀ ਆ ਤੇ ਫਿਰ ਸਾਡੀ ਚਮੜੀ ਜਿਹੜੀ ਉਹ ਖੁਸ਼ਕ ਰਹਿਣ ਲੱਗ ਜਾਂਦੀ, ਡਰਾਈ ਰਹਿਣ ਲੱਗ ਜਾਂਦੀ ਆ ਤੇ ਫਿਰ ਵਿਅਕਤੀ ਨੂੰ ਚਮੜੀ ਦੇ ਰੋਗ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਜਦੋਂ ਇੰਨੇ ਘੱਟ ਟੈਂਪਰੇਚਰ ਤੇ ਵਿਅਕਤੀ ਸੌਵੇਗਾ ਤਾਂ ਉਹਦਾ ਬਲੱਡ ਸਰਕੂਲੇਸ਼ਨ ਵੀ ਘੱਟ ਜਾਂਦਾ ਆ, ਤਾਂ ਉਹਦੇ ਅੰਗਾਂ ਨੂੰ ਪੂਰਾ ਬਲੱਡ ਨਹੀਂ ਮਿਲਦਾ, ਉੱਥੋਂ ਤੱਕ ਬਲੱਡ ਨਹੀਂ ਪਹੁੰਚਦਾ ਜਿੱਥੋਂ ਤੱਕ ਉਹ ਪਹੁੰਚਣਾ ਚਾਹੀਦਾ ਆ, ਜਿਸ ਕਰਕੇ ਜੋੜਾਂ ਦੇ ਦਰਦ ਸ਼ੁਰੂ ਹੋ ਜਾਂਦੇ ਆ। ਤੁਸੀਂ ਅਕਸਰ ਹੀ ਲੋਕਾਂ ਨੂੰ ਇਹ ਗੱਲ ਕਹਿੰਦਿਆਂ ਜ਼ਰੂਰ ਸੁਣਿਆ ਹੋਵੇਗਾ ਕਿ AC ਨੇ ਤੇ ਮਾਰਤਾ, ਮੇਰੇ ਤੇ ਹੱਡ ਗੋਡੇ ਹੀ ਨਹੀਂ ਚੱਲਦੇ, ਮੇਰੇ ਤੇ ਮੋਢੇ ਦਰਦ ਕਰਦੇ ਆ। ਤੇ ਇਹ ਸਾਰਾ AC ਕਰਕੇ ਹੀ ਆ, ਕਿਉਂਕਿ ਜਦੋਂ AC ਨੂੰ ਇੰਨੇ ਘੱਟ ਟੈਂਪਰੇਚਰ ਤੇ ਚਲਾਵਾਂਗੇ ਤਾਂ ਫਿਰ ਜੋੜਾਂ ਦੇ ਦਰਦ ਸ਼ੁਰੂ ਹੋ ਜਾਂਦੇ ਨੇ ਤੇ ਵਿਅਕਤੀ ਨੂੰ ਗਠੀਏ ਵਰਗੀ ਬਿਮਾਰੀ ਲੱਗ ਜਾਂਦੀ ਆ। ਇਸ ਲਈ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ, ਚਮੜੀ ਦੇ ਰੋਗਾਂ ਤੋਂ ਬਚਣ ਵਾਸਤੇ, ਜੋੜਾਂ ਦੇ ਦਰਦ, ਉਹਨਾਂ ਤੋਂ ਬਚਣ ਵਾਸਤੇ AC ਨੂੰ 24 ਡਿਗਰੀ ਤੋਂ ਉੱਪਰ ਹੀ ਚਲਾਉਣਾ ਚਾਹੀਦਾ ਹੈ, ਇਸ ਤੋਂ ਥੱਲੇ ਨਹੀਂ ਚਲਾਉਣਾ ਚਾਹੀਦਾ, ਕਿਉਂਕਿ ਜੇਕਰ ਇਹ ਸਾਨੂੰ ਇੰਨੀ ਠੰਡਕ ਦਿੰਦਾ, ਰਾਹਤ ਦਿੰਦਾ, ਤਾਂ ਕਿਤੇ ਨਾ ਕਿਤੇ ਨੁਕਸਾਨ ਵੀ ਦਿੰਦਾ ਆ ਕਿ ਅਸੀਂ ਫਿਰ ਬਾਹਰ ਨਿਕਲ ਕੇ ਇੰਨੇ ਘੱਟ ਟੈਂਪਰੇਚਰ ਤੇ ਰਹਿੰਦੇ ਹਾਂ ਤੇ ਫਿਰ ਸਾਡੇ ਕੋਲੋਂ ਗਰਮੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੁੰਦੀ। ਇਸ ਕਰਕੇ ਸਿਹਤਮੰਦ ਰਹਿਣ ਵਾਸਤੇ AC ਨੂੰ 24 ਡਿਗਰੀ ਤੋਂ ਉੱਪਰ ਹੀ ਚਲਾਉਣਾ ਚਾਹੀਦਾ ਏ, ਤਾਂ ਕਿ ਰੋਗਾਂ ਤੋਂ ਵੀ ਬਚੇ ਰਹੀਏ, ਸਿਹਤਮੰਦ ਰਹੀਏ।